ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਆਪਾਂ ਜ਼ਿੰਦਗੀ ਬਿਲਾਸ ਦੀ ਲੜੀ ਤਹਿਤ ਜੋ 95 ਸਾਲ ਦਾ ਹਵਾਲ ਜੋ ਸਰਵਣ ਕਰਾਉਣ ਜਾ ਰਹੇ ਹਾਂ ਜੀ। 95 ਸਾਲ ਦਾ ਹਵਾਲ। ਹੋ ਗਈ ਉਮਰ 95 ਬਰਸ ਦੀ, ਪਕੜੀਂ ਪੁਰਸ਼ ਭੁਲਾਇਆਂ ਨੂੰ। ਸੰਤ ਜਨਾਂ ਨੂੰ ਦੁੱਧ ਪਿਲਾ ਲੈ, ਛੱਡ ਜਾਸੇਂ ਮੱਝੀਆਂ ਗਾਈਆਂ ਨੂੰ। ਦਾਨ ਹੱਥਾਂ ਨਾਲ ਕਰ ਲੈ ਪਾਪੀ, ਆਜਿਜ਼ ਬੁਰਾ ਖੁਦਾਈਆਂ ਨੂੰ। ਨਗਨ ਪੁਰਸ਼ ਨੂੰ ਕੱਪੜਾ ਦੇ ਲੈ, ਚੱਲਣਾ ਛੱਡ ਤੁਲਾਈਆਂ ਨੂੰ। ਪਲੰਗ ਰੰਗੀਲੇ ਅਜਬ ਗਲੀਚੇ, ਚੱਲਣਾ ਛੱਡ ਰਜਾਈਆਂ ਨੂੰ। ਸਿਰ ਪਰ ਕੂਕੇ ਮੌਤ ਹਕੀਮਾਂ, ਚੱਲਣਾ ਛੱਡ ਦਵਾਈਆਂ ਨੂੰ। ਕਰ ਲੈ ਦਾਨ ਹੱਥੀਂ ਹਲਵਾਈਆ, ਛੱਡ ਚੱਲਣਾ ਮਠਿਆਈਆਂ ਨੂੰ। ਕਰ ਲੈ ਫੈਜ਼ ਦਰਜੀਆ ਮਰਦਾ, ਚੱਲਣਾ ਛੱਡ ਸਿਲਾਈਆਂ ਨੂੰ। ਮਿਲ ਯਾਰਾਂ ਨੂੰ ਪਾ ਪਾ ਜੱਫੀਆਂ, ਦੇਖੇਂ ਕਦੇ ਜੁਦਾਈਆਂ ਨੂੰ। ਨਾ ਤੂੰ ਦੇਖ ਪਰਾਈਆਂ ਨਾਰਾਂ, ਚੱਲਣਾ ਛੋੜ ਵਿਆਹੀਆਂ ਨੂੰ। ਆਖਰ ਨੂੰ ਛੱਡ ਜਾਣਾ ਪਿਆਰੇ, ਧੀਆਂ ਪੁੱਤ ਜਵਾਈਆਂ ਨੂੰ। ਜੋ ਜੰਮਿਆ ਮਰ ਜਾਣਾ ਜਾਣੀ, ਕਿਚਰਕ ਦੇਣ ਵਧਾਈਆਂ ਨੂੰ। ਦਇਆ ਸਿੰਘ ਕੁਛ ਕਰ ਲੈ, ਕਰ ਲੈ, ਆਰਫ ਦੇਣ ਦੁਹਾਈਆਂ ਨੂੰ। ਦਇਆ ਸਿੰਘ ਕੁਛ ਕਰ ਲੈ, ਕਰ ਲੈ, ਆਰਫ ਦੇਣ ਦੁਹਾਈਆਂ ਨੂੰ। 96 ਸਾਲ ਗੁਜ਼ਰਿਆ ਸ਼ੇਰਾ, ਇਤਨਾ ਵਕਤ ਵਿਹਾਣਾ ਈ। ਉਸ ਦਾ ਨਾਮ ਨਾ ਸਿਮਰਿਆ ਪਾਪੀ, ਜਿਸ ਠਾਕੁਰ ਕੋਲੇ ਜਾਣਾ ਈ। ਪੰਛੀ ਰੂਹ ਵਿੱਚੋਂ ਉੱਡ ਜਾਸੀ, ਪਿੰਜਰਾ ਭਇਆ ਪੁਰਾਣਾ ਈ। ਪਿਛਲੀ ਉਮਰ ਖਿਜਾ ਸਿਰ ਆਈ, ਤਨ ਬੂਟਾ ਕੁਮਲਾਣਾ ਈ। ਨੈਣ ਪ੍ਰਾਣ ਤਾਕ ਤੋਂ ਖਾਲੀ, ਹੋ ਗਿਆ ਬਹੁਤ ਨਿਤਾਣਾ ਈ। ਖੜ੍ਹੀ ਤਿਆਰ ਅਜਲ ਦੀ ਬੇੜੀ, ਮਾਰੇ ਸੱਦ ਮੁਹਾਣਾ ਈ। ਕਾਲ ਛੂਤਰ ਅਸਵਾਰੀ ਖਾਤਰ, ਕੱਸੀ ਖੜ੍ਹਾ ਪਲਾਣਾ ਈ। ਆ ਗਈ ਜਾਨ ਅਜਲ ਦੀ ਘੁਰਕੀ, ਦਰ ਪਰ ਬੈਠਾ ਠਾਣਾ ਈ। ਹੁਣ ਤੂੰ ਜਾਣੀ ਦੁਨੀਆ ਵਿੱਚੋਂ, ਮੁੱਕ ਗਿਆ ਪਾਣੀ ਦਾਣਾ ਈ। ਖਾਕ ਵਿੱਚੋਂ ਉਪਜਿਆ ਬੁੱਤ ਖਾਕੀ, ਅੰਦਰ ਖਾਕ ਸਮਾਣਾ ਈ।
ਦਇਆ ਸਿੰਘ ਸਿਰ ਮੌਤ ਕੂਕਦੀ, ਇੱਕ ਦਿਨ ਵਰਤੂ ਭਾਣਾ ਈ। ਦਇਆ ਸਿੰਘ ਸਿਰ ਮੌਤ ਕੂਕਦੀ, ਇੱਕ ਦਿਨ ਵਰਤੂ ਭਾਣਾ ਈ। ਹੋ ਗਈ ਉਮਰ 97 ਬਰਸ ਦੀ, ਸਿਰ ਹਿਲਦਾ ਪਿਆ ਤੇਰਾ ਈ। ਅੱਖੀਂ ਦਿਸੇ ਨਾ ਕੰਨੀਂ ਸੁਣਦਾ, ਚਾਰੋਂ ਤਰਫ ਅੰਧੇਰਾ ਈ। ਸ਼ਕਲ ਗਈ ਬਦਸ਼ਕਲੀ ਆਈ, ਡੈਣ ਬਰਾਬਰ ਚਿਹਰਾ ਈ। ਨੈਣ ਪ੍ਰਾਣ ਪੰਜੇ ਪਖ ਮਾਰੇ, ਹਰ ਗਿਆ ਚਾਰ ਚੁਫੇਰਾ ਈ। ਰਾਮ ਨਾਮ ਨਹੀਂ ਅਜੇ ਸਿਮਰਦਾ, ਮਨ ਬਦਬਖਤ ਲੁਟੇਰਾ ਈ। ਮੁਰਦੇ ਵਾਂਗ ਘਰ ਵਿੱਚ ਰੱਖਣਾ, ਹੋ ਗਿਆ ਬਹੁਤ ਔਖੇਰਾ ਈ। ਦਇਆ ਸਿੰਘ ਹੁਣ ਘਰ ਦੇ ਆਖਣ, ਮੱਲ ਸੰਤਾਂ ਦਾ ਡੇਰਾ ਈ। ਹੋ ਗਈ ਉਮਰ 98 ਬਰਸ ਦੀ, ਅੰਤ ਕਾਲ ਦਾ ਨੇੜਾ ਈ। ਬਹੁਤ ਚਿਰਾਂ ਦਾ ਤੁਰਿਆ ਜਾਨੀ, ਡੁੱਬਣ ਵਾਲਾ ਬੇੜਾ ਈ। ਥੋੜ੍ਹੇ ਰਹਿਣ ਜਾਨ ਦਮ ਬਾਕੀ, ਹੋ ਗਿਆ ਖਤਮ ਨਿਬੇੜਾ ਈ। ਪੰਜ ਤੱਤਾਂ ਤੋਂ ਬਣਿਆ ਪਿਆਰੇ, ਉੱਜੜਨ ਵਾਲਾ ਖੇੜਾ ਈ। ਦਇਆ ਸਿੰਘ ਬੰਦ ਹੋਵਣ ਵਾਲਾ, ਦਮ ਚਰਖੇ ਦਾ ਗੇੜਾ ਈ। ਦਇਆ ਸਿੰਘ ਬੰਦ ਹੋਵਣ ਵਾਲਾ, ਦਮ ਚਰਖੇ ਦਾ ਖੇੜਾ ਈ। ਹੋ ਗਈ ਉਮਰ 99 ਬਰਸ ਦੀ, ਨੇੜੇ ਅਜਲ ਕਰਾਰੀ ਹੈ। ਬਿਰਖ ਪੁਰਾਣੀ ਮੌਤ ਨਿਮਾਣੀ, ਕੱਟਣੇ ਵਾਲੀ ਆਰੀ ਹੈ। ਭੌਰ ਸੈਲਾਨੀ ਹੁਕਮ ਉਡੀਕੇ, ਖੜ੍ਹਾ ਤਿਆਰ ਵਪਾਰੀ ਹੈ। ਜਾਨ ਦਮਾਂ ਦੇ ਕੁੱਲ ਖਜ਼ਾਨੇ, ਬੈਠਾ ਹਾਰ ਜੁਆਰੀ ਹੈ। ਕਰਮ ਧਰਮ ਨਹੀਂ ਕੀਤਾ ਪੁਰਸ਼ਾ, ਅੱਗੇ ਮੁਸ਼ਕਲ ਭਾਰੀ ਹੈ। ਝੂਠੇ ਲਾਲਚ ਦੇ ਵਿੱਚ ਲੱਗ ਕੇ ਉਮਰ ਗਵਾ ਲਈ ਸਾਰੀ ਹੈ। ਗਾਫਲ ਜਾਨ ਦਮਾਂ ਦੀ ਦੌਲਤ ਖੇਲਣ ਦੇ ਵਿੱਚ ਹਾਰੀ ਹੈ। ਬੈਠਾ ਦੀਨ ਵਿਸਾਰ ਪੁਰਾਣੀ, ਦੁਨੀਆ ਕੀਤੀ ਪਿਆਰੀ ਹੈ। ਲੈ ਹੁਣ ਤੇਰੇ ਮਾਰਨ ਕਾਰਨ ਖੜ੍ਹਾ ਤਿਆਰ ਸ਼ਿਕਾਰੀ ਹੈ। ਦਇਆ ਸਿੰਘ ਰੂਹ ਰੇਲ ਪਛਾਣੀ, ਵੱਜ ਗਈ ਚੀਕ ਤਿਆਰੀ ਹੈ। ਦਇਆ ਸਿੰਘ ਰੂਹ ਰੇਲ ਪਛਾਣੀ, ਵੱਜ ਗਈ ਚੀਕ ਤਿਆਰੀ ਹੈ। 100 ਬਰਸਾਂ ਨੇ ਸਿਰ ਪਰ ਆ ਕੇ ਮਾਰੂ ਮੌਤ ਵਜਾਇਆ ਈ। ਲੋਹ ਕਲਮ ਦਾ ਲਿਖਿਆ ਹੋਇਆ ਧੁਰ ਦਰਗਾਹੋਂ ਆਇਆ ਈ।
ਆਣ ਜਮਾਂ ਜਮਦੂਤਾਂ ਇਸ ਨੂੰ ਅੰਤ ਸਮਾਂ ਦਿਖਲਾਇਆ ਈ। ਧੋਬੀ ਵਾਂਗਰ ਕੱਪੜੇ ਉੱਪਰ ਆਣ ਜਮਾਂ ਪਟਕਾਇਆ ਈ। ਨਾਲ ਦੁੱਖਾਂ ਦੇ ਇਕੱਠੀ ਕੀਤੀ, ਛੱਡ ਗਿਆ ਦੌਲਤ ਮਾਇਆ ਈ। ਮੌਤ ਮੁਕੱਦਮਾ ਸਿਰ ਪਰ ਆਇਆ, ਵਰਦਾ ਬੰਨ੍ਹ ਚਲਾਇਆ ਈ। ਮੁਲਕ ਮੁਸਾਫਰ ਖਾਨੇ ਵਿੱਚੋਂ ਬਿਸਤਰ ਝਾੜ ਉਠਾਇਆ ਈ। ਦੌਲਤ ਮਾਲ ਗਰੀਬਾਂ ਵਾਲਾ ਦੁਨੀਆ ਛੱਡ ਸਿਧਾਇਆ ਈ। ਸਾਕ ਸੱਜਣ ਦੁਨੀਆ ਦੇ ਲੋਕਾਂ ਰਲ ਮਿਲ ਕਿਸੇ ਨੂੰ ਲਾਇਆ ਈ। ਪਕੜ ਉਤਾਰੇ ਬਸਤਰ ਸਾਰੇ, ਕਫਨ ਚਿੱਟੜਾ ਪਾਇਆ ਈ। ਮੰਜੇ ਸੀੜ੍ਹੀ ਦੇ ਉੱਪਰ ਪਾ ਕੇ ਚੌਂ ਜਾਣਿਆਂ ਨੇ ਚਾਹਿਆ ਈ। ਫੂਕ ਦਿੱਤਾ ਜਾਂ ਦੱਬਿਆ ਕਬਰੀਂ, ਝਗੜਾ ਮੂਲ ਮੁਕਾਇਆ ਈ। ਖਾਕ ਵਿੱਚੋਂ ਬੁੱਤ ਉਪਜਿਆ ਖਾਕੀ, ਅੰਦਰ ਖਾਕ ਸਮਾਇਆ ਈ। ਦਇਆ ਸਿੰਘ ਜੰਗਲਾਂ ਵਿੱਚ ਵਾਸਾ, ਦੁਨੀਆ ਛੋੜ ਸਿਧਾਇਆ ਈ। ਦਇਆ ਸਿੰਘ ਜੰਗਲਾਂ ਵਿੱਚ ਵਾਸਾ, ਦੁਨੀਆ ਛੋੜ ਸਿਧਾਇਆ ਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਜੋ 100 ਸਾਲ ਤੱਕ ਦਾ ਜ਼ਿੰਦਗੀ ਬਿਲਾਸ। ਸੋ ਆਪ ਨੇ ਸਰਵਣ ਕੀਤਾ, ਸੁਣ ਕੇ, ਸਮਝ ਕੇ, ਵਿਚਾਰ ਕੇ ਤੇ ਲਾਇਕ ਸ਼ੇਅਰ ਜ਼ਰੂਰ ਕਰਨਾ ਤੇ ਪੇਜ ਨੂੰ ਫੋਲੋ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।